ਲੈ ਮਿੱਤਰੋ, ਇੱਕ ਸੌ ਸਤਾਸੀ ਕਣਕ ਘਰ ਦਾ ਬੀ ਗ੍ਰੇਡ ਕਰਾਇਆ ਹੋਇਆ, ਇਹ ਬੀਜ ਰਹੇ ਆ ਅੱਜ ਤੇ ਸੀਡ ਟਰੀਟਮੈਂਟ ਕਰ ਰਹੇ ਆ ਕੁਛ ਕੁ ਪ੍ਰੇਰਕ ਨਾਲ ਤੇ ਕੁਛ ਕੁ ਬਾਇਰ ਦੀ ਰੈਕਸਲ ਨਾਲ ਕਰਾਂਗੇ ਫੰਗੀਸਾਈਡ। ਰੈਕਸਲ ਈਜ਼ੀ ਜਿਹੜੀ ਨਵੀਂ ਆਈ ਹੈ ਹਨਾ, ਉਹ ਜਿਵੇਂ ਜਿਵੇਂ ਵੀਡੀਓ ਪਾਉਂਦੇ ਜਾਵਾਂਗੇ। ਕੁਛ ਕੁ ਸਸਤੀ ਜੇ ਤੁਸੀਂ ਟਰੀਟਮੈਂਟ ਕਰਨੀ ਆ ਤਾਂ ਨਾਰਮਲ ਜਿਹੜਾ ਟੈਬੂਕੋਨਾਜ਼ੋਲ ਆਉਂਦਾ ਦੋ ਪਰਸੈਂਟ ਵਾਲਾ ਡੀ ਐਸ ਫਾਰਮ ਦੇ ਵਿੱਚ, ਉਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਪਰ ਸੀਡ ਟਰੀਟਮੈਂਟ ਜ਼ਰੂਰੀ ਆ ਤੇ ਬੀਜ ਦੀ ਗ੍ਰੇਡਿੰਗ ਬਹੁਤ ਜ਼ਰੂਰੀ ਆ। ਆ ਤੁਹਾਡੇ ਸਾਹਮਣੇ ਆ ਇੱਕ ਸੌ ਸਤਾਸੀ ਕਣਕ ਆ ਇਹ। ਇਹ ਕੁਛ ਕੱਲੀ ਬੀਜੂੰਗਾ, ਕੁਛ ਦੋ ਸੌ ਬਾਈ ਦੇ ਵਿੱਚ ਰਲਾ ਕੇ ਬੀਜੂੰਗਾ। ਇਸੇ ਤਰ੍ਹਾਂ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਉਹ ਰਲਾ ਕੇ ਬੀਜੂੰਗਾ। ਫੁੱਲ ਵੀਡੀਓ ਪਈ ਹੈ ਇਹਦੀ ਰਲਾਉਣ ਦੀ ਵੀ। ਤੇ ਆਹ ਬੀ ਜਿਹੜਾ ਮੈਂ ਸੋਧ ਰਿਹਾ, ਪੰਜਾਹ ਕਿਲੋ ਬੀ ਪ੍ਰੇਰਕ ਨਾਲ ਸੋਧ ਰਿਹਾ। ਐਸਟੀਮੇਟਡ ਜਿਹੜੀ ਇਹਦੀ ਡੋਜ਼ ਆ ਉਹ ਤਿੰਨ ਤੋਂ ਲੈ ਕੇ ਛੇ ਐਮ ਐਲ ਤੁਸੀਂ ਜਿੰਨੀ ਮਰਜ਼ੀ ਪਾ ਸਕਦੇ ਹੋ, ਤੇ ਜੇ ਮੰਗਾਉਣਾ ਮੈਂ ਥੱਲੇ ਨੰਬਰ ਦੇ ਦੂੰਗਾ। ਪਰ ਮੈਂ ਜਿਹੜੀ ਪਾ ਰਿਹਾ ਉਹ ਪੰਜਾਹ ਕਿਲੋ ਨੂੰ ਆਹ ਕੁੱਪਾ ਪਾ ਰਿਹਾ ਇੱਕ ਦੋ ਸੌ ਦਸ ਐਮ ਐਲ ਦਾ। ਇਹਦੇ ਫਾਇਦੇ ਬਾਰੇ ਵੀ ਵੀਡੀਓ ਪਈ ਆ, ਤੇ ਬਾਕੀ ਸੀਡ ਟਰੀਟਮੈਂਟ ਤੁਸੀਂ ਕਿਹਦੇ ਨਾਲ ਕਰਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।